ਠੀਕ ਹੈ ਜੀ।
ਪੀਰਖਾਨੇ ਦਾ। ਬਾਹਲਾ ਸੋਹਣਾ, ਦੇਖੀ ਕੀ ਸੋਹਣਾ ਲੱਗਦਾ ਦੇਗ ਆ ਜਿਵੇਂ।
ਮੈਨੂੰ ਤਾਂ ਇੱਕ ਤਾਂ gym ਲਾ ਕੇ ਆਇਆ, ਮਾਤਾ, ਉੱਤੋਂ ਭੁੱਖ ਲੱਗੀ।
ਗੋਲ ਗੋਲ ਲੱਡੂ।
ਚੂਰਮਾ ਦੇਖ ਕੇ ਭੁੱਖ ਲੱਗ ਗਈ। ਤੇ ਚੂਰਮੇ ਦੀ ਬਈ ਤਿਆਰੀ ਹੋਈ ਜਾਂਦੀ ਆ ਤੇ ਅੱਜ ਭੰਡਾਰਾ।
ਚੂਰਮੇ ਨਾ ਜੂਠਾ ਕਰਦੀ।
ਹਾਂ, ਪੀਰਖਾਨੇ ਜਾਵਾਂਗੇ ਤੇ ਦਿਨ ਦਾ ਮਾਹੌਲ ਚਾਲ ਤੁਹਾਨੂੰ ਉੱਥੋਂ ਦਿਖਾਵਾਂਗੇ। ਤੇ ਪੀਰ ਬਾਬਾ, ਕੀ ਕਹਿੰਦੇ ਹੁੰਦੇ ਆ, ਲਾਲਾਂ ਵਾਲਾ ਬਾਬਾ ਕਹਿੰਦੇ ਆਪਣਾ।
ਪੀਰ ਬਾਬਾ।
ਹਾਂ।
ਦਿਖਾਉਣੇ ਆ, ਰੌਣਕ ਮੇਲਾ ਲੱਗਿਆ ਬਾਬੇ ਤੇ ਭਾਈ ਅੱਜ।
ਨਹੀਂ, ਹੁਣ ਇਹ ਘਰੇ ਨਹੀਂ ਮਿਲਦਾ ਖਾਣ ਨੂੰ ਪਹਿਲਾਂ ਕਿ ਮੱਥਾ ਟੇਕਣ ਨੂੰ ਪਹਿਲਾਂ?
ਮੱਥਾ, ਜੋਤਾਂ ਲਾਉਣਗੇ ਉੱਥੇ। ਬਾਬੇ ਨੂੰ ਦੇਣਗੇ ਦੋ ਚਾਰ ਪਿੰਨੀਆਂ ਪਹਿਲਾਂ, ਫੇਰ ਵੰਡਣਗੇ।
ਧੂਪ ਪਾ ਕੇ।
ਠੀਕ।
ਧੂਪ ਪਾ ਕੇ।
ਠੀਕ ਆ ਜੀ ਮਾਤਾ ਜੀ, ਤੇ ਬੁਲਾਓ ਫਿਰ ਫਤਿਹ ਭਾਈ ਸਾਰਿਆਂ ਨੂੰ।
ਕਰ ਜਾ। ਚੱਕ ਲਾ ਸਾਰਾ।
ਵੱਡੀ ਪਿੰਨੀ ਬਣਾ ਲਓ। ਚਲੋ। ਆ ਬਣ ਗਿਆ ਵਧੀਆ। ਟਾਈਮ ਕੀ ਹੋ ਗਿਆ?
ਚੈੱਕ।
ਲੱਗ ਗਈ ਬਾਲਟੀ। ਹੁਣ ਸਤਿ ਸ੍ਰੀ ਅਕਾਲ ਬੁਲਾਵਾਂ।
ਦੇਖ ਲਓ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ। ਜੁੜੇ ਰਹੋ ਬਲੌਗ ਦੇ ਨਾਲ, ਧੁਰ ਤੋਂ ਲੈ ਕੇ ਧੁਰ ਤੱਕ ਜਰੂਰ ਦੇਖਣਾ। ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਵੀ ਜਰੂਰ ਕਰਿਓ ਤੇ ਬਾਏ, ਚੂਰੀ ਖਾ ਲਓ ਭਾਈ।
ਖਵਾਉਂਦੇ ਤਾਂ ਹੈ ਨਹੀਂ ਤੁਸੀਂ, ਭੁੱਖੇ ਮਰੀ ਜਾਂਦੇ ਆ। ਠੀਕ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਅੱਜ ਦੇ ਨਵੇਂ ਵਲੌਗ 'ਚ। ਅੱਜ 11 ਫੱਗਣ, 22 ਫਰਵਰੀ, ਬਰ੍ਹਾ 2025, ਸ਼ਨੀਵਾਰ ਦਾ ਦਿਨ ਤੇ 7 ਵੱਜ ਕੇ 5 ਮਿੰਟਾਂ ਦਾ ਟਾਈਮ ਆ। ਤੇ gym ਤੋਂ ਹਲੇ ਹੁਣੇ ਹੁਣੇ ਵਾਪਸੀ ਕਰੀ ਹੈਗੀ ਤੇ ਲੱਤਾਂ ਦੀ ਚੰਗੀ ਸੋਹਣੀ ਖਾਸੀ ਧੁੱਕੀ ਕੱਢ ਕੇ ਆਏ ਆ ਪੱਟਾਂ ਦੀ। ਤੇ ਖੈਰ ਕਰਦੇ ਆ ਘਰ ਦਾ ਕੰਮ ਕਾਰ, ਫਿਰ ਤੁਹਾਨੂੰ ਦਿਖਾਉਂਦੇ ਆ ਮੇਲੇ ਵਾਲਾ ਮਾਹੌਲ। ਉੱਥੇ ਜਾਵਾਂਗੇ ਆਪਾਂ ਪੀਰਖਾਨੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਤੇ ਖੈਰ ਐਂਡ ਤੱਕ ਜਰੂਰ ਦੇਖਿਓ, ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਆ। ਤੇ subscribe ਕਰ ਲਿਓ ਨਵੇਂ ਆਏ ਤਾਂ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ।
ਸਾਰਾ ਨਗਰ ਪਹੁੰਚੋ ਭਾਈ, ਤੇ ਪਹੁੰਚ ਕੇ ਸੇਵਾ ਕਰੋ ਭਾਈ, ਸੇਵਾਦਾਰ ਬਹੁਤ ਘੱਟ ਹੈ। ਸਾਰਾ ਨਗਰ ਆਓ, ਸਾਰੇ ਨਗਰ ਦਾ ਕੰਮ ਆ ਇਹ ਭਾਈ। ਨਗਰ ਦੇ ਭਲੇ ਖਾਤਰ ਆਪਾਂ 2 ਸਾਲ ਤੋਂ ਲੰਗਰ ਲਾਉਂਦੇ ਆ, ਨਗਰ ਦੇ ਭਲੇ ਖਾਤਰ।
ਉਹ ਸਾਹਮਣੋਂ ਇਹ ਆਵਾਜ਼ ਤੁਸੀਂ ਸੁਣ ਰਹੇ ਹੋ ਪੀਰਖਾਨੇ ਚੋਂ, ਜਿੱਥੇ ਉਹ ਝੰਡੀਆਂ ਦੇਖ ਰਹੇ ਹੋ।
ਲੰਗਰ ਚਲਾ ਸਕੀਏ।
ਤੇ ਇੱਧਰ ਗੁਰਦੁਆਰਾ ਸਾਹਿਬ ਆ।
ਮਾਈਆਂ ਨੂੰ ਬਹੁਤ ਵਾਰੀ ਬੇਨਤੀ ਕਰਤੀ ਮਾਈਆਂ ਨੂੰ ਭਾਈ, ਸਾਲ ਤੋਂ ਸੇਵਾ ਮਿਲਦੀ ਆ ਇਹ, ਤੇ ਮਾਈਓ ਪਹੁੰਚੋ, ਪੀਰ ਪਾਤਸ਼ਾਹ ਭਲਾ ਕਰੇਗਾ।
ਇੱਥੇ ਨਹਾ ਵੀ ਲਿਆ ਓਏ।
ਹੋਰ ਨਜ਼ਾਰਾ ਆ ਗਿਆ ਨਹਾ ਕੇ।
ਤੂੰ ਪਹਿਲਾਂ ਸੁਨੇਹਾ ਨਹੀਂ ਗਿਆ ਤੂੰ ਉਹ ਸੇਵਾ ਕਰਾਉਣ?
ਉਹ ਜਾਨਾ, ਲਾ ਕੇ ਆਉਂ 2 ਘੰਟੇ।
ਇੱਥੇ ਤੇ ਨੌਜਵਾਨ ਚੱਲਿਆ ਭਾਈ ਪੀਰਖਾਨੇ ਤੇ। ਬੱਪੂ 10 ਅਨਾਉਂਸਮੈਂਟ ਕਰੀ ਜਾਂਦਾ, ਛੇਤੀ ਪਹੁੰਚੋ ਭਾਈ ਸੇਵਾਦਾਰ।
ਚਾਰ ਪੰਜ ਫੋਨ ਆ ਗਏ ਤੂੰ ਪਹਿਲਾਂ ਜਗਤਾਰ ਦੀ।
ਚੱਲ ਫਿਰ ਜਾ ਤੂੰ, ਇਹ ਤਾਂ ਅੱਜ ਲੇਟ ਕਿਉਂ ਹੋ ਗਿਆ ਤੂੰ ਅੱਜ?
ਉਹ ਜਾਣੇ ਆ, ਕੋਈ ਨਹੀਂ।
ਚੱਲ ਕੋਈ ਨਾ, ਆਉਣਾ ਮੈਂ ਵੀ ਇੱਕ ਅੱਧਾ ਕੰਮ ਕਰਕੇ। ਮੰਮੀ ਐ ਦੇਖੀ, ਜਮਾਂ ਆਲੇ ਵਿੱਚ ਦੀ ਐ ਅੱਖ ਕਰ ਰੱਖੀ ਇੱਧਰ।
ਸਾਰੀਆਂ ਝਾਕਦੀਆਂ ਹੋਣਗੀਆਂ।
ਇੱਧਰ ਹੀ ਨਿਗਾਹ ਗਈ। ਚਲੋ ਇਹ ਚੱਕੋ, ਰੱਖ ਕੇ ਆਈਏ।
ਝਾਕੀ ਜਾਂਦੀ ਆ।
ਵਾਹਿਗੁਰੂ। ਸਬਰ ਕਰ ਲਓ ਮਾੜਾ ਮੋਟਾ। ਚੈੱਕ। ਚਾਹ ਘਰੇ ਜਾ ਕੇ ਪੀ ਲਈਂ, ਠੰਡੀ ਹੋਈ ਜਾਂਦੀ, ਛੇਤੀ ਵਗ ਜਾ। ਆਹ ਕੀ ਸਾਧਨ ਐਡਾ ਵੱਡਾ ਓਏ? ਆ ਪਾਪਾ ਆਹੀ ਟੱਪਿਆ ਸੀ ਢੋਲ ਜਿਹਾ ਉਦੋਂ, ਹੋਰ ਸੀਗਾ ਉਹ। ਠੀਕ ਹੈ ਜੀ। ਹੈਂ? ਬਾਬਾ ਇਹ ਬਾਹਲੇ ਵੀ ਨਹੀਂ ਸੀ ਟਾਇਰ। ਵਾਹਿਗੁਰੂ। ਇਹਦੀ ਬਾਈ ਟੋਪੀ ਦਵਾਈ ਆ, ਉਹ ਚੱਕ ਕੇ ਲਿਆਉਣੀ ਆ ਤੇ ਨੌਜਵਾਨ ਰਾਤ ਦਾ ਸਮਾਨ ਇਹ ਵਿੱਚੋਂ ਹੀ ਪਿਆ ਸੀਗਾ ਤੇ ਇਹਦੀ ਚੱਕਾ ਧਰੀ ਤੇ ਲੱਗੇ ਹੋਏ ਆ।
ਮੈਂ ਤਾਂ ਕੋਠੀ ਦੀ ਪਾਉਣ ਨੂੰ ਸਲਾਹ ਸੀ ਪਹਿਲਾਂ, ਡਾਊਨ ਸੀਲਿੰਗ ਕਰਾ ਸਾਰੀ।
ਮਹਿੰਗਾ ਇੱਕ ਵਾਰ, ਸਸਤਾ ਵਾਰ ਵਾਰ।
ਵਾਰ ਵਾਰ।
ਚੈੱਕ ਬਈ, ਤੇ ਗੱਲੂ ਨੇ ਮੰਗਾ ਲੀਆਂ ਭਾਈ ਆਹ ਸਲੇਟਾਂ ਪਲੇਟਾਂ ਆਈਆਂ ਛੱਤ ਤੇ ਲਾਉਣ ਨੂੰ। ਹਾਂ, 4 ਬਾਏ 1.5 ਦੀ ਆ, 4 ਫੁੱਟ ਲੰਮੀ, 1.5 ਫੁੱਟ ਚੌੜੀ ਤੇ 380 ਰੁਪਈਆਂ ਦੀ ਇੱਕ ਆ। ਤੇ ਵਧਾਈਆਂ ਤੈਨੂੰ ਸਲੇਟਾਂ ਦੀ ਐਡਵਾਂਸ 'ਚ। ਤੇ ਚੋਬਰਾ, ਤੂੰ ਵੀ ਹਾਜ਼ਰੀ ਲਵਾ ਦੇ, ਆਪਣਾ ਨਾਂ ਦੱਸ ਕੇ। ਸਤਿ ਸ੍ਰੀ ਅਕਾਲ।
ਐਸ਼ ਆ ਬਈ ਮੇਰਾ ਨਾਂ।
ਐਸ਼।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ੍ਰੀ ਅਕਾਲ। ਪਿੰਡ?
ਰੋੜਕੀ ਆਪਣਾ।
ਰੋੜਕੀ, ਠੀਕ ਹੈ ਮਿੱਤਰਾ। ਤੇ ਛੱਤ ਤੇ ਲਾ ਦਿਆਂ ਕਹਿੰਦੇ ਬਾਈ ਪੀਰਖਾਨੇ ਵਾਸ ਜਾਣ ਦੀ ਸਲਾਹ ਹੀ ਕਰਦੇ ਸੀ, ਕਹਿੰਦੇ ਬੋਲ ਮਾਰਤਾ ਗੱਲੂ ਨੇ ਕਿ ਆਈ ਮਾੜੀ ਜੀ ਸਲੇਟਾਂ ਲਹਾ ਕੇ ਜਾਈ। ਕਾਲਾ ਜਾਇਆ ਓਏ। ਅੱਛਾ, ਕਿ ਇਕੱਠ ਕਿੰਨਾ ਕੁ ਹੋ ਗਿਆ ਹੈ? ਚਾਹ ਨਹੀਂ ਪੀਂਦਾ ਯਾਰ। ਓਏ ਉੱਥੇ ਜਾਣਾ ਪੀਰਖਾਨੇ ਪੀਵਾਂਗੇ, ਉਹ ਪੀਰਖਾਨੇ ਪੀਵਾਂਗੇ। ਓ ਯਾਰ, ਭੁੱਖ ਮਰ ਜੂਗੀ।
ਕੋਈ ਨਾ, ਕੋਈ ਨਾ, ਖਾ ਆਵਾਂਗੇ ਆਪਾਂ ਬਾਅਦ ਚ।
ਚੰਗਾ। ਚੱਲ। ਆ ਗਿਆ ਮਾਸੀ, ਆ ਗਿਆ। ਤੇਰੀ ਚਾਹ ਲਿਖੀ ਸੀ ਗੱਲੂ ਹੈ। ਚੰਗਾ ਗੱਲੂ, ਜਾਣਾ ਕਿ ਠਹਿਰ ਕੇ ਜਾਏਗਾ? ਜਾਏਗਾ ਕਿ ਠਹਿਰ ਕੇ ਜਾਣਾ? ਠੀਕ ਹੈ, ਦੇਖ ਲਾ, ਮੈਂ ਕਾਲੇ ਨੂੰ ਪੁੱਛਦਾ। ਤੂੰ ਕੀ ਕਰੇਂਗਾ ਸਹਿ ਜਾਤ ਆਇਆ ਤੂੰ ਰਹਿ। ਚਲੀ ਚਾਚਾ ਮੇਲੇ?
ਬਸ ਮੇਲਾ ਹੀ ਹੈ।
ਘਰੇ ਹੀ ਮੇਲਾ ਗਾ।
ਹੋਰ।
ਠੀਕ ਹੈ।
ਘਰੇ ਹੀ ਬਾਪੂ ਦਾ ਤਾਂ ਮੇਲਾ ਬਣਿਆ ਪਿਆ।
ਕਾਲੇ, ਉਹ ਆ ਜਾ। ਠੀਕ ਹੈ। ਕਹਿੰਦੇ ਮੇਲੇ ਵਾਲੀ ਗਲੀ 'ਚ ਵੜ ਕੇ ਨੌਜਵਾਨ ਤੇ ਅੱਗੇ ਮਿੱਤਰ ਭਾਈ ਨਾਨਕ ਹੋਰੇ। ਵਧੀਆ ਬਾਈ, ਆਪ ਦੱਸੋ ਕੀ ਹਾਲ ਆ ਭਰਾ? ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ?
ਹਾਂਜੀ ਹਾਂਜੀ, ਵਧੀਆ।
ਚੱਲ ਵਧੀਆ ਐ ਨਾ ਸੂਤਾ, ਵਧੀਆ ਭਰਿਆ ਪਿਆ ਮੇਲਾ।
ਮੇਲੇ ਦੇ ਨਜ਼ਾਰੇ ਲੈਂਦੇ ਫਿਰਦੇ ਆ ਵੀ।
ਲੈ ਵੀ ਇੱਥੋਂ ਮੇਲਾ ਸ਼ੁਰੂ ਹੋ ਜਾਂਦਾ ਤੇ ਅੱਗੇ ਉਹ ਸਾਹਮਣੇ ਓਲੇ ਆ ਸਮਾਧ ਥੋੜੀ ਜਿਹੀ। ਸਹਿਜ ਲੰਘ ਜਾਣ ਤੋਂ ਗੱਡੀ ਸਾਈਡ ਤੇ ਖੜ ਜਾਓ।
ਪੈਰ ਪਾਸੇ ਕਰ।
ਠੀਕ ਆ ਬਾਈ ਜੀ। ਕਿਸਮਤ ਅਜਮਾਓ। ਕੀ ਖੇਡ ਆ ਬਾਈ ਇਹ? 10 ਰੁਪਏ, 50 ਰੁਪਏ, 20 ਰੁਪਏ ਕੇ ਅੰਦਰ 100 ਰੁਪਿਆ। ਅੱਛਾ, ਇਹ ਡੀਟੀ ਸਿੱਟਣੀ ਆ। ਠੀਕ ਆ, ਚੰਗਾ ਚੱਲ ਰਿਹਾ ਕੰਮ? ਚੱਲ ਠੀਕ ਆ, ਚੰਗਾ ਹੀ ਚੱਲੇ ਭਾਈ।
ਚਾਰਾਂ ਚ ਕੁਛ ਵੀ ਆਉਂਦਾ। ਉਹ ਤਾਂ ਆਉਣਗੇ ਹੀ ਨਾ।
ਹਾਂ, ਜਵਾਕਾਂ ਜਿਹੇ ਨੇ ਲਾਏ ਹੋਣਗੇ 10 ਰੁਪਏ ਨਾ।
ਲਾਏ ਲਾਏ ਹੋਣਗੇ, 10 ਦੇ 50 ਬਣਦੇ ਆ ਫਿਰ।
ਕੀ ਹਾਲ ਆ ਬਾਈ? ਸਹਿਜ ਦੱਸ ਬਾਜ਼ਾਰ ਬਾਰੇ, ਵਧੀਆ ਮੇਲਾ? ਇਹ ਤਾਂ ਭਾਈ ਪਹਿਲਾਂ ਇੱਕ ਗੇੜਾ ਦੇ ਗਈ ਸੀ, ਹੁਣ ਥੱਕੀ ਹੋਈ ਦੁਬਾਰੇ ਸਾਡੇ ਨਾਲ ਆਈ ਆ।
ਇੱਧਰ ਫੇਰ ਕੋਈ ਖੇਡ ਆ ਗਈ। ਵਧੀਆ ਬਾਈ, ਆ ਕੀ ਚੱਕਰ ਆ?
ਆਹ 10 ਦੀ ਪੁੜੀ ਇੱਕ, ਇੱਕ 20 ਦੀ ਹੈ।
ਕੀ ਨਿਕਲਦਾ ਇਹਦੇ ਚੋਂ? ਪੈਸੇ ਨਿਕਲਦੇ ਵੀ ਆ ਕਿਸੇ ਨੂੰ?
ਹਾਂ, ਨਿਕਲੂਗਾ ਯਾਰ, ਨਾਮ ਪੱਟਾਂਗੇ ਤਾਂ ਹੀ ਨਿਕਲੂਗਾ।
ਚੱਲ ਮੁੜਦੇ ਹੋਏ ਦੇਖਦੇ ਆ ਕੋਈ ਨਾ। ਕਿਵੇਂ ਆ ਮੁੰਡਿਓ?
ਗਲਾਸ ਜਿਹੜਾ ਬੈਠੇ ਤੇ।
ਐ ਵਧੀਆ ਵਧੀਆ, ਠੀਕ ਹੈ। ਹੈਂ? ਨਾ ਨਾ, ਉਹੀ ਫੜ ਰੱਖਿਆ, ਵੀਡੀਓ ਨਹੀਂ ਬਣਾਈ। ਕਿਵੇਂ ਹੋ? ਹਾਂ, ਛੱਡਿਆ ਛੱਡਿਆ, ਘਰ ਦੂਰ ਹੈ ਇਹਦਾ। ਠੀਕ ਹੈ ਮਿੱਤਰੋ। ਵਧੀਆ ਬਈ ਵਧੀਆ, ਆਪ ਦੱਸੋ। ਉਹ ਹਾਂ ਬਈ।
ਠੀਕ ਹੈ, ਠੀਕ ਹੈ ਜੀ।
ਤਕੜਾ?
ਠੀਕ ਹੈ ਜੀ, ਵਧੀਆ।
ਚੱਲ ਵਧੀਆ ਹੀ ਚਾਹੀਦਾ। ਵਧੀਆ ਬਈ, ਚੜ੍ਹਦੀ ਕਲਾ। ਤੁਸੀਂ ਦੱਸੋ, ਚੰਗੀ ਕਣਕ ਬਚਦਾ ਡਿੱਗਣ ਤੋਂ? ਠੀਕ ਆ ਬਾਈ। ਜਵਾਕ ਜੱਲੇ ਵਾਲਾ ਸਮਾਨ ਮੇਲੇ 'ਚ, ਜਿਵੇਂ ਉਹ ਜਿਹੇ ਜੀ ਮਾਰਕੀਟ ਹੁੰਦੀ ਆ ਤੇ ਕੁੜੀਆਂ ਬੁੜੀਆਂ ਵਾਲਾ ਉਹ ਲਕਾ ਤੁਕਾ ਜਿਹਾ। ਉਹ ਉਧਰ ਵੀ ਅੱਗੇ ਚੰਗਾ ਕੰਮ। ਹਾਂ ਠੀਕ ਆ ਮਿੱਤਰਾ, ਚਲੋ ਸਹਿਜ। ਇੱਧਰ ਨਹੀਂ ਜਾਂਦਾ ਪੁੱਤਰ, ਮੈਂ ਤਾਂ ਆਹ ਦੇਖ ਕੇ ਆਉਂਦਾ ਸੀ ਇੱਧਰ ਮਾਹੌਲ ਕਿਵੇਂ ਆ। ਸਤਿ ਸ੍ਰੀ ਅਕਾਲ ਬਾਪੂ ਜੀ, ਚੰਗੀ ਸਿਹਤ?
ਠੀਕ ਹੈ, ਵਧੀਆ, ਤੂੰ ਦੱਸ।
ਅੱਜ ਹੀ ਲਾਇਆ ਬਾਜ਼ਾਰ ਕੇ ਕੱਲ ਲਾ ਲਿਆ ਸੀ ਹੱਥ ਨੇ? ਅੱਜ ਹੀ ਲਾਇਆ। ਚੱਲ ਪਿਆ ਕੰਮ ਚੰਗਾ? ਘਾਟਾ ਘਾਟਾ ਨਾ ਐਤਕੀ? ਠੀਕ ਠੀਕ ਹੈ ਜੀ। ਹਾਂਜੀ। ਬਾਬਾ ਦੇਸਾਂ ਵਿਦੇਸਾਂ 'ਚ ਭੇਜ ਦਿਆਂਗੇ ਬਾਹਰ ਬਾਪੂ ਨੂੰ। ਵਾਹਿਗੁਰੂ। ਤੇ ਭਾਈ ਮੇਨ ਸਮਾਧ ਪੀਰਖਾਨੇ ਦੀ ਤੇ ਇੱਧਰ ਲੰਗਰ ਰੋਟੀਆਂ ਵਗੈਰਾ ਦਾ ਪ੍ਰੋਗਰਾਮ। ਆਇਆ ਕਾਲਿਆ, ਇੱਧਰ ਗੇੜਾ ਕੱਢਿਆ ਜੀ ਇੱਕ। ਵਾਹ ਚੋਬਰੋ, ਠੀਕ ਹੋ? ਚੱਲ ਠੀਕ ਹੀ ਚਾਹੀਦੇ ਹੋ ਬਾਈ। ਭਖਿਆ ਪਿਆ ਪ੍ਰੋਗਰਾਮ ਐਨ ਜਮਾ ਪੂਰਾ ਪੂਰੀਆਂ ਦੇ ਨਾਲ। ਹੋਰ ਬਾਈ? ਚੜ੍ਹਦੀ ਕਲਾ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹਾਂ, ਤਕੜਾ ਦੱਸੋ ਕਿਵੇਂ ਸੀਰ? ਚੱਲ ਵਧੀਆ ਹੀ ਚਾਹੀਦੇ ਹੋ ਬਾਈ। ਦਰਸ਼ਨ?
ਹਾਂਜੀ।
ਦਿੰਦਾ ਨਹੀਂ ਦਰਸ਼ਨ। ਮੋਟੂ ਠੀਕ ਆ? ਠੀਕ ਹੈ ਜੀ। ਠੀਕ ਹੈ, ਠੀਕ ਹੈ, ਵਧੀਆ। ਹਾਂ ਮਿਸਤਰੀਆ, ਮੈਂ ਤੈਨੂੰ ਲੱਭੀ ਜਾਂਦਾ ਸੀਗਾ, ਮੈਂ ਕਿਹਾ ਮੇਨ ਬੰਦਾ ਲੱਭ ਨਹੀਂ ਰਿਹਾ ਭਾਈ। ਵਧੀਆ ਵਧੀਆ, ਚੜ੍ਹਦੀ ਕਲਾ।
ਠੀਕ ਹੈ ਜੀ, ਕਿਰਪਾ ਹੀ ਰੱਖੇ ਭਾਈ ਪ੍ਰਮਾਤਮਾ।
ਵਧੀਆ ਪ੍ਰੋਗਰਾਮ ਆ।
ਵਧੀਆ ਵਧੀਆ, ਸੋਹਣਾ। ਮੈਂ ਹੁਣੀ ਆਇਆਗਾ ਜੀ, ਹੁਣੀ ਆਇਆ ਯਾਰ, ਮੈਂ ਕੰਮ ਧੰਦੇ ਕਰਦੇ ਫਿਰਦੇ ਸੀ ਪਹਿਲਾਂ। ਭਾਈ ਗੁਰਜੀਤ, ਸਤਿ ਸ੍ਰੀ ਅਕਾਲ। ਕੀ ਹਾਲ ਹੈ ਕੁਲਦੀਪ? ਠੀਕ ਹੀ ਚਾਹੀਦਾ ਬਾਈ। ਹਾਂ ਹਾਂ, ਵਧੀਆ ਬਾਈ ਜਮਾ, ਆਪ ਦੱਸੋ। ਸਤਿ ਸ੍ਰੀ ਅਕਾਲ ਬਾਈ। ਠੀਕ ਹੈ। ਸਤਿ ਸ੍ਰੀ ਅਕਾਲ ਬਾਈ। ਹੋਰ ਕਾਲੇ?
ਠੀਕ ਹੈ ਜੀ।
ਵਧੀਆ ਵਧੀਆ। ਇੱਧਰ ਭਾਈ ਟਰਾਲੀ ਭਰੀ ਜਲੇਬੀਆਂ ਦੀ ਸੇਵਾ 'ਚ ਲੱਗੇ ਪਏ ਆ ਸੇਵਾਦਾਰ। ਉਹ ਤਕੜੇ ਹੋ ਢਾਣੀ ਵਾਲਿਓ?
ਹਾਂ, ਠੀਕ ਹੈ ਬਾਈ, ਵਧੀਆ ਜਮਾ, ਰੰਗ ਬਣੇ ਪਏ ਨੇ, ਮਾਲਕ ਦੀ ਕਿਰਪਾ ਹੈ ਬਾਈ।
ਕਿਰਪਾ। ਕਿਰਪਾ ਹੀ ਰੱਖੇ ਮਾਲਕ ਜੀ।
ਹਾਂ।
ਚਲੋ ਸੋਹਣੀ ਗੱਲ ਹੈ ਜੀ।
ਸਾਰੇ ਨਗਰ ਦੇ ਸਹਿਯੋਗ ਦੇ ਨਾਲ ਸ਼ਾਬਾਸ਼ ਹੈ ਭਾਈ, ਸਾਰੇ ਪਿੰਡ ਨੇ ਬਹੁਤ ਮਦਦ ਕਰੀ ਹੈ।
ਹਾਂਜੀ।
ਧੰਨਵਾਦ ਕਰਦੇ ਆ ਭਾਈ ਸਾਰੇ ਪਿੰਡ ਦਾ, ਸਾਰੇ ਲਿਵੇ ਲਿਵੇ ਪਿੰਡਾਂ ਚੋਂ ਵੀ ਬਾਈ ਬਹੁਤ ਆਏ ਨੇ, ਸ਼ਾਬਾਸ਼ ਹੈ, ਮੇਲਾ ਬਹੁਤ ਸੋਹਣਾ ਭਰਿਆ ਮਾਲਕ ਨੇ।
ਹਾਂ, ਹੈ ਤਾਂ ਬਹੁਤ ਆਉਣਗੇ ਹੋਰ ਵੀ ਆਏ ਨੇ।
ਹਾਂ, ਨਹੀਂ, ਬਹੁਤ ਸੰਗਤ ਆਈ ਜਾਂਦੀ ਹੈ ਬਾਈ, ਆਥਣ ਤੱਕ ਲੰਗਰ ਆਈ ਚੱਲੂਗਾ ਜਮਾ।
ਹਾਂ।
ਮਾਲਕ ਦੀ ਕਿਰਪਾ ਹੈ, ਮਾਲਕ ਸਭ ਤੇ ਮਿਹਰ ਕਰੇਗਾ।
ਹਾਂਜੀ, ਚਲੋ ਸੋਹਣੀ ਗੱਲ ਹੈ ਜੀ, ਧੰਨ ਭਾਗ ਜੀ। ਚਲੋ ਕਾਲੇ। ਵਾਹਿਗੁਰੂ ਜੀ, ਵਾਹਿਗੁਰੂ। ਸੇਵਾਦਾਰੋ, ਸਤਿ ਸ੍ਰੀ ਅਕਾਲ। ਤਕੜੇ ਹੋ? ਮੈਂ ਕਿਹਾ ਫੇਰ ਆਖਣਗੇ ਮੂੰਹ ਘੁਮਾ ਕੇ ਲੰਘ ਗਿਆ।
ਮੂੰਹ ਘੁਮਾ ਕੇ ਤਾਂ ਜੀ, ਤੁਸੀਂ ਟੱਪ ਕੇ ਫਿਰ ਤਾਂ ਸਾਰੇ ਹੀ ਟੱਪ ਜਾਣਗੇ।
ਨਹੀਂ, ਆਪਾਂ ਸਪੈਸ਼ਲ ਆਏ ਆ, ਕੋਈ ਬੰਦਾ ਨਹੀਂ ਆਪਾਂ ਛੱਡਣਾਗਾ। ਜਿਹੜਾ ਪਹਿਲੀ ਮੂੰਹ ਘੁਮਾ ਕੇ ਖੜ ਗਿਆ ਉਹਨੂੰ ਤਾਂ ਕਹਿਣੇ ਕੀ ਆ।
ਥੋੜਾ ਤੁਸੀਂ ਲੇਟ ਹੋ ਗਏ।
ਲੇਟ ਹੋ ਗਿਆ। ਹਾਂ, ਮੈਂ ਕੰਮ ਕਾਰ ਕਰਦਾ ਫਿਰਦਾ ਸੀ ਇੱਕ ਦੋ ਯਾਰ, ਹੁਣ ਹੀ ਵਿਹਲਾ ਹੋ ਗਿਆ। ਹਾਂਜੀ।
ਤੁਸੀਂ ਕਿਹੜਾ ਮੱਥਾ ਟੇਕ ਕੇ ਲੰਗਰ ਛਕ ਲਓ।
ਹਾਂਜੀ।
ਲੰਗਰ ਛਕ ਕੇ ਉਸ ਤੋਂ ਬਾਅਦ ਤੁਸੀਂ ਆਪਦਾ ਕੰਮ
ਠੀਕ ਹੈ ਜੀ, ਉਧਰੋਂ ਸ਼ੁਰੂ ਕਰਿਆ, ਉਧਰੋਂ ਆਇਆ। ਹਾਂ, ਪਰਲੀ ਗਲੀ ਚੋਂ ਆਇਆ ਸੀਗਾ ਉਧਰੋਂ। ਹਾਂ, ਤੁਹਾਡੀ ਸਮਾਰ ਕੇ ਭਾਈ ਜੱਗਾ ਸਿੰਘ ਗਵਾਂਢੀ। ਤਕੜੇ ਹੋ?
ਠੀਕ ਹੈ ਜੀ, ਠੀਕ ਹੈ, ਵਧੀਆ।
ਫਸਲਬਾੜੀ ਚੰਗੀ ਆ?
ਠੀਕ ਹੈ ਜੀ, ਵਧੀਆ, ਚੜ੍ਹਦੀ।
ਹਾਂ ਠੀਕ ਹੈ। ਨਹੀਂ, ਇਸ ਪਾਸੋਂ ਇਧਰੋਂ ਆਇਆ ਸੀਗਾ। ਪੱਪੂ ਦਾਸ, ਸਤਿ ਸ੍ਰੀ ਅਕਾਲ। ਹਾਂ, ਤੈਨੂੰ ਯਾਦ ਕਰਦੇ ਆਉਂਦੇ ਸੀਗੇ ਤੇ ਜਿਹੜਾ ਆਪਾਂ ਦੋ ਤਿੰਨ ਦਿਨਾਂ ਤੋਂ ਨਾਂ ਲਈ ਜਾਂਦੇ ਆ ਭਾਈ ਆਪਣੇ ਵੀਡੀਓ 'ਚ ਕਿ ਭਾਈ ਇਹ ਬੇਨਤੀ ਕਰ ਰਹੇ ਹੈਗੇ ਭਾਈ ਪੱਪੂ ਦਾਸ ਆਪਣੇ ਗਵਾਂਢੀ, ਮੁੱਖ ਸੇਵਾਦਾਰ ਕਹਿ ਸਕਦੇ ਆ। ਵੈਸੇ ਸਾਰੇ ਹੀ ਸੇਵਾਦਾਰ ਨੇ ਬਾਈ, ਸਾਰੇ ਹੀ ਮੁੱਖ ਨੇਗੇ ਤੇ ਪਰ ਥੋੜੀ ਜਿਹੀ ਸਾਂਭ ਸੰਭਾਲ ਵਾਲੀ ਗੱਲ ਆ ਜਾਂਦੀ ਹੈਗੀ ਤੇ ਮੇਨ ਬੰਦੇ ਫਿਰ ਮੂਹਰੇ ਹੋ ਜਾਂਦੇ ਆ। ਤੇ ਸੋਹਣਾ ਮੇਲਾ, ਪਹਿਲਾਂ ਤਾਂ ਵਧਾਈਆਂ ਭਾਈ। ਕਿੰਨਵਾਂ ਮੇਲਾ ਇਹ ਹੋ ਰਿਹਾ ਇੱਥੇ ਆਪਣਾ ਜਿਹੜਾ?
ਇਹ ਜੀ ਹੋਊਗਾ ਪੰਜਵਾਂ ਛੇਵਾਂ ਹੋਊਗਾ ਜੀ।
ਪੰਜਵਾਂ ਛੇਵਾਂ ਮੇਲਾ ਹੋ ਗਿਆ। ਠੀਕ ਹੈ, ਤੇ ਸੰਗਤ ਨੂੰ ਵਧਾਈਆਂ ਸਾਰੀ ਨੂੰ।
ਸਾਰੀ ਸੰਗਤ ਨੂੰ ਵਧਾਈਆਂ ਜੀ।
ਠੀਕ ਹੈ।
ਸੇਵਾਦਾਰ ਇੱਕ ਉਧਰ ਵੀ ਗੇੜਾ ਦੇ ਆ, ਬੁੜੀਆਂ ਪੂਰੀਆਂ ਮੇਲੀ
ਬੁੜੀਆਂ ਵਾਲੇ ਪਾਸੇ। ਵਧੀਆ ਬਿੰਦਰ ਬਾਈ, ਆਪ ਦੱਸੋ।
ਜਾਓ ਜੀ।
ਆ ਮਾੜਾ ਨਾਲ ਆ ਜਾਓ, ਮੈਂ ਗਿਆ ਨਹੀਂ ਕਦੇ ਨਾ, ਮੈਨੂੰ ਥੋੜਾ ਜਿਹਾ ਫਿਰ ਸੰਗ ਜਾਂਦਾ ਹੁੰਦਾ ਮੈਂ। ਚਲੋ ਭਾਈ, ਸਪੈਸ਼ਲ ਕਹਿੰਦੇ ਆਓ ਇਧਰਲੇ ਪਾਸੇ, ਇਹ ਸੱਦਣ ਆਏ ਸੀਗੇ।
ਸੇਵਾ ਕਰਦੀਆਂ।
ਹਾਂ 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 ਹਾਂ।
ਨਹੀਂ ਕਰਦਾ।
ਇਹ ਤਾਂ ਹੈ ਬਾਈ।
ਚਲੋ ਭਾਈ, ਇੱਥੋਂ ਬਣਾ ਲੈਂਦੇ ਆ, ਗਾਂਹ ਤਾਂ ਆਪਾਂ ਕੀ ਜਾਣਾਗਾ। ਬਸ ਮਾੜਾ ਜਿਹਾ ਨੇੜੇ ਕਰਕੇ ਕੋਈ ਨਾ। ਹੈਂ?
ਆ ਬੈਂਚ ਕੋਲੇ ਹੋਇਆ, ਕੋਈ ਗੱਲ ਨਹੀਂ, ਘਰ ਦੀਆਂ ਹੀ ਬੁੜੀਆਂ ਨੇ, ਕੀ ਬਗਾਨੀਆਂ। ਹਾਂ।
ਉਹ ਯਾਰ ਸੰਗ ਜੀ ਹੁੰਦੀ ਆ, ਤਾਂ ਨਹੀਂ ਕਦੇ।
ਇੱਥੇ ਗਾਂਹ ਹੋਇਆ ਬਾ, ਬੈਂਚ ਤੇ ਤਾਂਹਲੇ ਪਾਸੇ ਹੋਇਆ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਬੇਬੇ, ਤਕੜੇ ਹੋ? ਵਿਆਹ ਵਧੀਆ ਹੋ ਗਿਆ? ਚਲੋ ਸੋਹਣੀ ਗੱਲ ਹੈਗੀ।
ਯਾਰ ਮੈਨੂੰ ਸੰਗ ਲੱਗਦੀ ਆ, ਮੈਂ ਕਿਹਾ ਸੰਗ ਇੱਥੇ ਕਾਹਦੀ ਹੈਗੀ?
ਹਾਂਜੀ। ਚਲੋ ਬਈ। ਹਾਂ, ਸਤਿ ਸ੍ਰੀ ਅਕਾਲ ਜੀ।
ਇਹਨਾਂ ਨੇ ਬਹੁਤ ਡਿਊਟੀ ਨਿਭਾਈ ਹੈ ਜੀ ਅੱਜ।
ਹਾਂ, ਇਹ ਹਾਂ।
4 ਵਜੇ ਤੋਂ ਲੈ ਕੇ ਤੇ ਹੁਣ ਮੇਰੇ ਹਿਸਾਬ ਨਾਲ 2 ਵੱਜ ਗਏ।
ਚਲੋ ਸੋਹਣੀ ਗੱਲ ਆ, ਕਰਮਾਂ ਵਾਲੀ ਲਾਉਂਦੇ ਆ ਡਿਊਟੀਆਂ।
ਮਹਾਰਾਜ ਤੈਨੂੰ ਵੀ ਰੰਗ ਭਾਗ ਲਾਵੇ ਭਾਈ ਸੇਵਕ।
ਠੀਕ ਹੈ ਜੀ, ਧੰਨ ਭਾਗ ਜੀ। ਹਾਂਜੀ ਹਾਂਜੀ ਹਾਂਜੀ।
ਇਹ ਸਾਰਿਆਂ ਦਾ ਸਾਥ ਹੈ।
ਹਾਂਜੀ, ਤਾਂ ਹੀ ਤਾਂ ਹੀ ਰੌਣਕ ਮੇਲਾ ਲੱਗਿਆ ਹੋਇਆ।
ਵਿੱਚ ਬੰਦੇ ਤਾਂ ਫੇਰ ਮੰਨ ਕੇ ਚੱਲ ਵੀ।
ਕੀ ਹਾਲ ਆ ਬਾਈ ਹਰਦੀਪ? ਹਾਂ, ਇਹ ਤਾਂ ਹੈ ਬਾਈ। ਛੱਤੂ। ਕਿਵੇਂ ਮਿੱਤਰ? ਇਹ ਵੀ ਭਾਈ ਸੇਵਾਦਾਰ ਪੱਕੀਆਂ ਡਿਊਟੀਆਂ ਤੇ ਉਦਾਂ ਦੇ। ਤੇ ਸਹਿਜ, ਮੈਂ ਤੈਨੂੰ ਆਖਿਆ ਸੀ ਬੋਰ ਹੋ ਜਾਏਗੀ ਸਾਡੇ ਨਾਲ ਜਾ ਕੇ। ਹਾਂ, ਹੁਣੀ ਆਇਆ ਬਸ ਮੈਂ ਯਾਰ। ਚਾਹ ਪਾਣੀ ਬਸ ਛਕ ਦਿਆਂਗੇ। ਇੱਧਰ ਮਾਰਿਆ ਜੀ ਗੇੜਾ ਮਾੜਾ ਜਿਹਾ, ਆ ਜਾ। ਗੇੜਾ ਕਢਾ ਦੇ ਸਾਨੂੰ ਮੇਲੇ ਦਾ ਤੂੰ। ਠੀਕ ਆ ਬਾਈ ਸੇਵਾਦਾਰੋ। ਤੇ ਇੱਧਰ ਬਾਈ ਭਾਂਡਿਆਂ ਦੀ ਸੇਵਾ ਵਾਲੇ ਇਹ ਮਿੱਤਰ ਨੇ ਸਾਰੇ। ਕੀ ਹਾਲ ਆ ਬਾਈ? ਸਤਿ ਸ੍ਰੀ ਅਕਾਲ ਜੀ। ਤਕੜੇ ਹੋ? ਜਮਾਂ ਐਨ ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਹੁਣ ਉਹ ਬਣਾਉਣ ਸਾਡੀ ਕੇ ਵੀਡੀਓ।
ਆਹ ਵੇਖ ਚੱਲੀ ਜਾਂਦੀ। ਆ ਜਾਓ, ਆ ਜਾਓ, ਆ ਜਾਓ। ਇੱਧਰੋਂ ਮਾੜਾ ਸਾਈਡ ਤੇ। ਅੱਛਾ।
ਜਿਹੜਾ ਕੋਈ ਪਿੰਡ ਦਾ ਮੁੰਡਾ ਕੰਮ ਕਰਦਾ।
ਹਾਂਜੀ ਹਾਂਜੀ, ਮਿਹਰਬਾਨੀ ਬਾਈ ਜੀ। ਉਹ ਐਂ ਆ, ਆਪਦਾ ਕੰਮ ਕਾਰ ਸਾਫ ਸੁਥਰਾ ਜਿਹਾ ਦਿਖਾ ਲੈਂਦੇ ਆ ਬਹੁਤੇ ਵੀਰ ਭਾਈਆਂ ਦੇ ਨਾ। ਹਾਂ।
ਇੰਡੀਆ ਦੇਖਦੀ ਹੈ।
ਹਾਂ, ਬਾਹਰ ਦੇਖਦੇ ਬਹੁਤ।
ਆਈਡੀ ਬਣਾ, ਤੂੰ ਨਾਮ ਹੀ ਰੋਸ਼ਨ ਕਰ ਰਿਹਾ ਨਾ।
ਹਾਂਜੀ ਹਾਂਜੀ, ਇਹ ਤਾਂ ਹੈ ਬਾਈ। ਤੇ ਹੁਣ ਇਹ ਆਪਦੇ ਕੰਮ ਕਾਰ ਵਾਲਾ ਸੁਨੇਹਾ ਹੀ ਦੇ ਦਿੰਦੇ ਆ। ਬਹੁਤੇ ਵੀਰਾਂ ਦੇ ਫੋਨ ਆਉਂਦੇ ਆ, ਉਹ ਕਹਿੰਦੇ ਆ ਵੀ ਸਾਡੇ ਨਾ ਕੰਮ ਕਰਨ ਵਾਲੀ ਊਰਜਾ ਆ ਜਾਂਦੀ ਆ ਤੜਕੀ ਵੀਡੀਓ ਦੇਖ ਕੇ। ਉਹਦੇ ਸਾਫ ਸੁਥਰੀ ਗੱਲਬਾਤ ਹੀ ਦਿਖਾ ਲੈਂਦੇ ਆ। ਠੀਕ ਆ ਬਾਈ ਪੁਲਸੀਓ। ਹੋਰ ਬਾਈ, ਚੜ੍ਹਦੀ ਕਲਾ ਨਾ? ਚੱਲ। ਹਾਂਜੀ ਹਾਂਜੀ ਹਾਂਜੀ, ਮਿਹਰਬਾਨੀ। ਵਾਹ ਸੇਵਾਦਾਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਮਾਂ ਜਮਾਂ ਤੁਹਾਡੀ ਸਪੈਸ਼ਲ ਆਏ ਆ ਬਣਾਉਣ ਇੱਧਰ। ਮਿਹਰਬਾਨੀ ਬਾਈ। ਵਾਹਿਗੁਰੂ ਜੀ।
ਵਧੀਆ ਵਧੀਆ ਬਾਈ, ਵਧੀਆ, ਚੜ੍ਹਦੀ ਕਲਾ। ਤੁਸੀਂ ਸੁਣਾਓ, ਠੀਕ ਹੋ? ਲਾ ਰੱਖੀ ਆ ਸੇਵਾ ਤੇ ਡਿਊਟੀ। ਠੀਕ ਆ ਬਾਈ ਸਾਹਿਬ। ਹਾਂਜੀ ਬਾਈ ਜੀ, ਬੋਲਣਾ ਕੁਛ?
ਇਹਨੇ ਬੋਲਣਾ ਨਹੀਂ ਬਾਈ ਨੇ। ਮੈਂ ਕੀ ਬੋਲਾਂ?
ਕੋਈ ਨਾ, ਬੋਲ ਸਕਦੇ ਹੋ। ਹੋਰ ਸਤਿ ਸ੍ਰੀ ਅਕਾਲ ਬਾਈ। ਠੀਕ ਆ, ਕੋਈ ਨਾ, ਲਾਉਨੇ ਆ ਡਿਊਟੀ ਤੁਹਾਡੇ ਕੋਲੇ।
ਹੋਰ ਠੀਕ ਆ ਫਿਰ?
ਵਧੀਆ ਵਧੀਆ, ਚੜ੍ਹਦੀ ਕਲਾ ਭਰਾ, ਤੁਸੀਂ ਦੱਸੋ? ਠੀਕ ਆ ਜੀ, ਵਧੀਆ ਹੀ ਰੱਖੇ ਪਰਮਾਤਮਾ। ਉਹ ਕਿਵੇਂ ਹੋ ਭਾਈ ਸਾਰੇ? ਠੀਕ ਹੈ, ਵਧੀਆ ਹੀ ਰੱਖੇ ਪਰਮਾਤਮਾ। ਆਇਆ ਕਾਲੇ।
ਆਈ ਤਾਂ ਉਧਰੋਂ ਆਏਂਗੀ।
ਹਾਂ, ਆ ਗਿਆ, ਆ ਗਿਆ ਨਾਗਰਾ।
ਕੀ ਹਾਲ ਚਾਲ ਦਾ ਜੀ?
ਹਾਂ, ਵਧੀਆ, ਘੈਂਟ ਆ, ਚੜ੍ਹਦੀ ਕਲਾ ਬਈ, ਆਪ ਦੱਸੋ? ਹਾਂ, ਪਹੁੰਚ ਗਏ, ਪਹੁੰਚ ਗਏ। ਠੀਕ ਠੀਕ ਆ ਬਾਈ। ਮੈਂ ਤੇ ਨਾਗਰੇ ਨੇ ਬਥੇਰੀਆਂ gym ਦੀਆਂ ਪਲੇਟਾਂ ਘਸਾਈਆਂ ਨੇ ਇਕੱਠਿਆਂ ਨੇ।
ਹੁਣ ਵੀ ਘਸਾਉਣ ਲੱਗ ਗਏ ਦੁਬਾਰੇ?
ਹਾਂ, ਤੇ ਚੱਲ ਵਧੀਆ ਵਧੀਆ ਵਧੀਆ, ਪ੍ਰਮਾਤਮਾ ਤਗੜਾ ਰੱਖੇ। ਆ ਕਾਲੇ, ਮਾੜਾ ਜਿਹਾ ਅੱਗੇ ਜਾਈਏ। ਇੱਧਰ ਕਿੱਥੋਂ ਕੁ ਤੱਕ ਅੱਗੇ ਬਾਜ਼ਾਰ?
ਇਧਰ ਹੈਗਾ।
ਠੀਕ ਹੈ। ਹਾਂ, ਗਾਹਾਂ ਤਾਂ ਬਈ ਉਹੀ ਕੁਛ ਹੋਊਗਾ ਬਸ ਆਪਣਾ। ਇੱਧਰ ਵੀ ਰੌਣਕ ਮੇਲਾ ਉਹੀ ਬਾਜ਼ਾਰ। ਬਾਹਲਾ ਅੱਗੇ ਤਾਂ ਆਪਾਂ ਇੱਥੋਂ ਜਾਂਦੇ ਨਹੀਂਗੇ ਤੇ ਉਹ ਇੱਥੋਂ ਇੱਕ ਨਿਗਾਹ ਜਿਹੀ ਮਾਰ ਲੈਂਦੇ ਹੈਗੇ ਬਸ। ਬਾਹਲਾ ਗਾਂਹ ਤੱਕ ਨਹੀਂ ਹੈਗਾ ਪਰਮਾਤਮਾ, ਬਸ ਉਹੀ ਮੇਲੇ ਵਾਲਾ ਮਾਹੌਲ ਜਿਹਾ। ਤੇ ਇੱਧਰ ਲੰਗਰ ਵਾਲੇ ਪਾਸੇ ਗੇੜਾ ਮਾਰ ਕੇ ਇੱਕ ਕਾਲੇ ਆਪਾਂ ਚੱਲਦੇ ਆਂ ਅੰਦਰ ਦਰਗਾਹ 'ਚ, ਅੰਦਰੋਂ ਵੀ ਦਰਸ਼ਨ ਕਰਵਾ ਦਿਆਂਗੇ। ਸਤਿ ਸ੍ਰੀ ਅਕਾਲ ਬਾਈ। ਠੀਕ ਹੈ ਜੀ। ਹੋਰ ਬਾਜੀ? ਵਧੀਆ ਜੀ, ਵਧੀਆ ਵਧੀਆ ਬਾਈ। ਠੀਕ ਹੈ ਵੀਰੇ। ਲਓ ਬਾਈ, ਲੰਗਰ ਵਾਲਾ ਮਾਹੌਲ ਇੱਧਰ। ਸੇਠੋ। ਲਾਡੀ, ਸਤਿ ਸ੍ਰੀ ਅਕਾਲ। ਠੀਕ ਹੋ? ਵਧੀਆ ਵਧੀਆ। ਪੱਕੀਆਂ ਡਿਊਟੀਆਂ ਕੱਲ੍ਹ ਦੀਆਂ? ਚੱਲ ਵਧੀਆ। ਸਾਡੇ ਵਾਲਾ ਵੀ ਲੇਟ ਆਇਆ ਅੱਜ, ਕੰਮ ਕਾਰ ਜੇ ਕਰਦੇ ਫਿਰਦੇ ਸੀ। ਹਾਂ, ਆ ਗਿਆ, ਆ ਗਿਆ ਸੀਗਾ। ਵਾਹਿਗੁਰੂ ਜੀ। ਕਾਲੇ ਆਇਆ, ਓ ਕਾਲੇ ਆਇਆ, ਅੰਦਰ ਚੱਲਦੇ ਆਂ। ਆਇਆ ਸਹਿਜ ਆ, ਚੱਲਦੇ ਆਂ ਬਸ ਮਾੜੇ ਜਿਹੇ ਆਪਾਂ ਵੀਡੀਓ ਬਣਾ ਕੇ ਇੱਕ ਝਾਕਾ ਜਿਹਾ ਲੈ ਕੇ ਆ ਜਾਂਗੇ। ਉਹ ਆ ਜਾ। ਹੈਂ, ਤੂੰ ਕੀ ਕਰੇਂਗੀ? ਤੂੰ ਇੱਥੇ ਖੜ ਜਾ ਫਿਰ, ਅੰਦਰ ਭੀੜ ਹੋਊਗੀ। ਇਹਨੂੰ ਖੜਾ ਲਾ ਫਿਰ ਇੱਥੇ, ਭੀੜ ਚ ਕੀ ਕਰੂਗੀ ਇਹ, ਰੁਲ ਜੂ। ਹੋਰ ਬਈ ਸੇਵਾਦਾਰੋ? ਵਧੀਆ ਵਧੀਆ ਬਾਈ। ਆ ਇੱਥੇ। ਠੀਕ ਹੈ, ਠੀਕ ਹੈ, ਚੱਲੀ ਜਾਂਦੀ ਹੈ ਕੋਈ ਨਾ। ਕੀ ਹਾਲ ਆ ਚਾਚਾ?
ਠੀਕ ਹੈ।
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਵਾਹਿਗੁਰੂ। ਹਾਂ, ਲਾਇਆ ਡਿਊਟੀ ਅੰਦਰ। ਭੀੜ ਤਾਂ ਨਹੀਂ ਬਾਹਲੀ ਅੰਦਰ? ਅੱਛਾ ਜੀ। ਵਾਹਿਗੁਰੂ। ਸਤਿ ਸ੍ਰੀ ਅਕਾਲ ਸੇਵਾਦਾਰੋ। ਸਤਿ ਸ੍ਰੀ ਅਕਾਲ ਭਾਈ। ਹਾਂ, ਆ ਗਿਆ ਬਈ, ਆ ਗਿਆ। ਕਾਲੇ, ਕੀ ਹਾਲ ਆ? ਹਾਂਜੀ ਹਾਂਜੀ, ਵਧੀਆ ਵਧੀਆ, ਚੜ੍ਹਦੀ ਕਲਾ ਬਾਈ।
ਵਧੀਆ ਬਾਈ, ਵਧੀਆ।
ਸਤਿ ਸ੍ਰੀ ਅਕਾਲ। ਠੀਕ ਹੈ ਬਾਈ ਜੀ। ਵਾਹਿਗੁਰੂ ਜੀ। ਵਾਹ ਸੇਵਾਦਾਰੋ, ਚੜ੍ਹਦੀ ਕਲਾ।
ਵਧੀਆ ਜੀ, ਵਧੀਆ।
ਵਾਹ ਮਿੱਤਰਾ।
ਵਧੀਆ ਜੀ, ਵਧੀਆ।
ਤਗੜਾ ਤੂੰ।
ਹਾਂਜੀ। ਜਲੇਬੀ ਜੀ।
ਹਾਂਜੀ, ਰੱਖ ਦੇ, ਦੋ ਧਰ ਦੇ ਮਿੱਤਰਾ। ਵਾਹਿਗੁਰੂ।
ਹਾਂਜੀ, ਜਲੇਬੀ ਜੀ।
ਵਾਹਿਗੁਰੂ। ਤਗੜਾ ਕੇਵਲ?
ਹਾਂਜੀ, ਵਧੀਆ, ਵਧੀਆ ਵੀਰੇ।
ਆ ਰੱਖ, ਮਿਹਰਬਾਨੀ ਬਾਈ ਜੀ।
ਡਰਦੇ ਨਹੀਂ ਹੈਗਾ, ਮੈਂ ਇਹਨੂੰ ਤੁਰਿਆ ਜਾਂਦਾ ਉਹ।
ਠੀਕ। ਤੂੰ ਖੜ ਜਾ ਕੇਵਲ। ਉਹ ਇਹਦੀ ਸੇਵਾ ਪੂਰੀ ਕਰਕੇ ਆਣੀ ਆ ਪੂਰੀਆਂ ਨਾਲ।
ਆਹੋ।
ਹਾਂ। ਕਰ ਹਟੇ ਸੇਵਾ।
ਹੋਰ। ਵੈਰੀ ਗੁੱਡ। ਲੰਗਰ ਦੇ ਕੇ ਸਲੂਨ ਤੇ ਜਾਂਦੇ ਆ।
ਯਾਰ, ਚੰਗੀ ਗੱਲ ਆ ਬਾਈ। ਹੈਂ? ਮੈਂ ਕਹਿੰਦਾ ਸੀ ਪੂਰੀ ਸੇਵਾ ਕਰਨੀ ਆ ਇਹਦੀ ਪੂਰੀਆਂ ਨਾਲ।
ਨਹੀਂ, ਘੱਟ ਵੀ ਚੱਲ ਜੂ।
ਠੀਕ ਹੈ। ਬਸ ਹੈ ਜੀ।
ਚਾਹ ਪੀ ਥੋੜੀ ਘੁੱਟ ਰਹਿੰਦੀ ਜਿਹੜੀ।
ਤੂੰ ਕਾਲਿਆ ਧੱਕਾ ਨਹੀਂ ਕਰੀ ਜਾਂਦਾ।
ਹੁਣ ਨਹੀਂ ਗੱਲ।
ਹੂੰ।
ਆਹ 10 ਦੀ ਆ, ਆਹ 20 ਦੀ ਆ, ਆਹ ਵੀ 20 ਦੀ ਆ।
ਤੂੰ ਆਹੀ ਲੈ ਕੇ ਜਾਣੀ ਆ?
ਬਾਬੇ ਨਾਲ ਕਾਹਨੂੰ ਧੱਕਾ ਕਰਨਾ?
ਹੈਂ?
ਦੇ ਦੇ।
40 ਰੁਪਏ ਜੀ?
ਹਾਂ, ਇਹ 40 ਰੁਪਏ, 50 ਦੀ ਲਾਉਣ ਤੈਨੂੰ 40 ਦੇ।
ਠੀਕ ਹੈ ਜੀ, ਲੈ ਲੈ, ਚੱਲ ਕੋਈ ਨਾ।
20 ਰੁਪਏ, 20 ਰੁਪਏ ਜੀ।
ਇਹ ਕੀ ਹੈ ਸਾਈਜ਼?
ਸਲੇਮ ਹੈ।
ਹੈਂ?
ਸਲੇਮ ਹੈ।
ਕਾਹਦੇ ਵਾਸਤੇ ਹੁੰਦੀ ਹੈ ਇਹ?
ਖੇਡਾਂ ਵਾਸਤੇ।
ਲੈ ਲੈ, ਕੋਈ ਨਾ, ਜਵਾਕਾਂ ਵਾਲਾ ਕੰਮ ਆ ਖੇਡਣ ਵਾਲਾ ਯਾਰ।
ਅੱਗੇ ਦੇਖ ਲੈ, ਕੋਈ ਗੱਲ ਨਹੀਂ। ਫੜ ਫੜ।
ਤਕੜੇ ਹੋ?
Okay okay.
ਠੀਕ ਆ ਬਈ, ਓਕੇ ਹੀ ਚਾਹੀਦੇ।
ਥੱਲਾ ਨਾ ਲਈ ਇੱਕ।
ਲੈ ਲੈ, ਲੈ ਲੈ।
ਰੱਖਦੀ ਬਾਬਾ ਜੀ, ਤੂੰ ਹੁਣ ਇਹਦੇ ਲਾਦੀ, ਮੈਂ ਇਹਦੇ ਲਾਦੀ, ਮੈਂ ਤਾਂ ਉਹਦੀ ਕਲਾ ਇੱਕ ਤੇ ਇੱਕ ਤੇ ਓਏ।
ਕਿਵੇਂ ਦਿੰਦਾ ਹੈ? ਕਾਇ ਦੇ ਕਾਇ ਹੈ?
10 ਰੁਪਏ ਦੇ 50, 20 ਦੇ 100।
ਪਹਿਲਾਂ ਦੇਖ ਕੇ ਗਈ ਜਾਂਦੇ ਹੋਏ, ਉਹ ਤਾਂ ਹੈ ਨਹੀਂ ਇੱਥੇ। 20 ਦੇ 100 ਦਿੰਦਾ।
ਮੈਂ ਉਹੀ ਦੱਸਦਾ ਸੀ, ਮੈਂ ਇੱਕ
ਕੀ ਹਿਸਾਬ ਹੁੰਦਾ?
ਉਹ ਲਿਖਿਆ ਥੱਲੇ 10 ਰੁਪਏ ਦੇ 50।
ਚਲਾ ਦਿਓ। ਹਾਂ ਹਾਂ, ਕਰਤਾ ਕਰਤਾ। ਖੇਡ ਕੇ ਤਾਂ ਦਿਖਾਓ ਯਾਰ, ਅਸੀਂ ਤੁਹਾਡੇ ਮਾਰੇ ਖੜੇ ਆਂਗੇ। ਹਾਂ, ਗੋਲੂ ਕਿਵੇਂ ਆ?
ਖੇਡ ਲੈਣੇ ਯਾਰ, ਪਰ ਲਾਉਣਾ।
ਠੀਕ ਹੈ।
ਕੱਲੇ ਖੇਡਣੇ ਯਾਰ, ਯਾਰ ਪੱਤਰੀ ਨੇ ਖੇਡ ਕੇ ਬਈ ਆਪਾਂ ਦੋਨੇ।
ਚੱਲ ਗਲਿਆ, ਇਹ ਨਹੀਂ ਖੇਡਦੇਗੇ। ਉਧਰ ਗੋਲੂ ਨੇ ਕੰਮ ਚਲਾਦਾ। ਹਾਂ।
ਬਣਾਏ ਹੋਣਗੇ ਵੀ 50।
ਚੱਲ ਬਾਈ, ਤੇ ਮੇਲੇ ਵਾਲਾ ਮਾਹੌਲ ਜਿਹਾ ਦੇਖ ਕੇ ਨੌਜਵਾਨ ਘਰਾਂ ਨੂੰ ਵਾਪਸ ਚੱਲੇ ਤੇ ਸਮਾਂ ਇਸ ਵਕਤ ਹੋ ਗਿਆ 1:30 ਵਜੇ ਦਾ। 1:30 ਵਜੇ ਦਾ ਸਮਾਂ ਹੋ ਗਿਆ ਸਾਇਜ਼ ਕਿ 1:30 ਵਜੇ ਦਾ? 1:30 ਵਜੇ ਦਾ ਪੰਜਾਬੀ ਚ। ਤੇ ਘਰਾਂ ਨੂੰ ਵਾਪਸੀ ਆ, ਚੱਲਦੇ ਆ, ਨੀਰਾ ਚਾਰਾ ਪਾਉਂਦੇ ਆ। ਗਿਆ ਨਹੀਂ ਤਾਂ ਆਇਆ ਮੇਲੇ ਤੇ? ਜਾ ਆਇਆ। ਠੀਕ ਹੈ। ਵਾਹਿਗੁਰੂ ਜੀ। ਸਮਾਂ ਲਗਭਗ 4:30 ਵਜੇ ਦਾ ਹੋ ਗਿਆ ਤੇ ਗੱਡੀ 'ਚ ਬੈਠੇ ਬਾਈ ਤੇ ਬਾਈਆਂ ਦਾ ਪਿੰਡ।
ਬਾਹਲੇ ਚਿਰ ਦੇ ਬੈਠੇ ਆ ਅਸੀਂ ਆ ਤਾਂ।
ਬਾਹਲੇ ਚਿਰ ਦੇ ਬੈਠੇ ਆ, ਫਿਰ 4:30 ਤੋਂ ਟੱਪ ਗਏ ਟਾਈਮ। ਤੇ ਬਾਈਆਂ ਦਾ ਪਿੰਡ ਦਾਨੇ ਵਾਲਾ। ਬਾਈ ਆਪਣੇ channel ਨਾਲ ਜੁੜੇ ਹੋਏ ਹੈਗੇ ਤੇ ਇਹਨਾਂ ਨੇ ਦੂਜੀ ਵਾਰੀ ਗੇੜਾ ਮਾਰਿਆ ਆਪਣੇ ਕੋਲੇ, ਪਹਿਲਾਂ ਵੀ ਆਏ ਸੀਗੇ ਇੱਕ ਵਾਰੀ। ਤੇ ਜੀ ਆਇਆਂ ਨੂੰ ਬਾਈ।
ਧੰਨਵਾਦ ਬਾਈ ਤੁਹਾਡਾ ਵੀ ਬਹੁਤ।
ਚੜ੍ਹਦੀ ਕਲਾ।
ਵਧੀਆ ਬਾਈ, ਵਧੀਆ।
ਚੱਲ, ਨਾਮ ਬੋਲ ਦਿਓ ਬਾਈ ਆਪਣਾ ਆਪਣਾ।
ਆਪਣਾ
ਗੁਰਵਿੰਦਰ ਸਿੰਘ ਜੀ।
ਡਾਕਟਰ ਅਮਨਦੀਪ।
ਡਾਕਟਰ ਅਮਨਦੀਪ।
ਮੇਰਾ ਨਾਮ ਗੁਰਪ੍ਰੀਤ ਹੈ ਬਾਈ, ਆਪਣਾ ਗੁਰਪ੍ਰੀਤ ਸਿੱਧੂ ਦੇ ਨਾਂ ਤੇ YouTube ਤੇ channel ਹੈ।
ਹਾਂਜੀ ਬਾਈ।
ਤੇ ਆਪਣੀ ਵੀ ਬਾਈ ਸਪੋਰਟ ਕਰਿਓ ਜਿੰਨਾ ਸੋਥੋਂ ਹੋ ਸਕਿਆ।
ਜੀ ਬਾਈ, ਜ਼ਰੂਰ। ਤੇ ਇੱਕ ਮਿੱਤਰ ਇੱਧਰ ਖੜਾ ਗਾ।
ਆਪਣਾ ਨਾਮ ਹੈ ਜੀ ਗੇਲ ਮਾਨਸਾ ਵਾਲਾ ਜੀ, ਆਪਣਾ ਪੇਜ ਬਣਾਇਆ ਫੇਸਬੁੱਕ ਤੇ।
ਹਾਂ ਹਾਂ, ਠੀਕ ਆ ਬਾਈ।
ਤੇ ਦੋ ਵਾਰੀ ਬਾਈ ਨੂੰ ਮਿਲੇ ਆ, ਬਹੁਤ ਬਹੁਤ ਬਾਈ ਦਾ ਧੰਨਵਾਦ ਆ।
ਮਿਹਰਬਾਨੀ ਬਾਈ।
ਹਾਂ ਬਾਈ, ਤੇਰੇ ਵਰਗਾ ਬੰਦਾ ਨਹੀਂ ਸਾਨੂੰ ਮਿਲਿਆ।
ਮਿਹਰਬਾਨੀ ਬਾਈ।
ਕੋਈ ਨਾ ਤਾਂ ਫੋਨ ਚੱਕੇ ਜਿਹੜਾ ਕੋਈ ਉਹ ਕਰ ਲੈਂਦਾ ਭਰਾਵਾ, ਨਾ ਕੋਈ ਤੇਰੇ ਜਿੰਨੀ ਬਾਈ ਜਾਣਕਾਰੀ ਦੇ। ਬਹੁਤ ਵਧੀਆ ਬਾਈ, ਗੁੱਡ ਬੰਦਾ ਯਾਰ।
ਬਸ ਬਸ, ਬਹੁਤ ਆ ਯਾਰ, ਬਾਹਲਾ ਹੋ ਜੂਗਾ ਫਿਰ ਮੈਂ ਫੁੱਲ ਜੂਗਾ।
ਪਹਿਲੇ ਹਲੇ ਬਾਈ ਫੋਨ ਚੱਕਦਾ, ਇਹੋ ਜਿਹੀ ਗੱਲ ਨਹੀਂ, ਜਮਾ ਜਦੋਂ ਮਰਜ਼ੀ ਮਿਲੋ।
ਜੀ ਆਇਆਂ ਨੂੰ ਬਾਈ।
ਬਹੁਤ ਬਹੁਤ ਧੰਨਵਾਦ।
ਜੀ ਆਇਆਂ ਨੂੰ ਬਾਈ।
ਤੇਰਾ ਨੱਕ ਚੱਬਾ ਹੋ ਗਿਆ, ਥੱਲੇ ਉਤਰਿਆ ਉਹ। ਤੇ ਚੜ੍ਹਦੀ ਕਲਾ ਬਾਈ, ਘਰ ਪਰਿਵਾਰ ਸਾਰੇ?
ਵਧੀਆ ਬਾਈ, ਵਧੀਆ, ਬਸ ਕਿਰਪਾ ਬਾਬੇ ਦੀ।
ਚੱਲ ਕਿਰਪਾ ਹੀ ਰੱਖੇ ਮਾਲਕ ਬਾਈ।
ਵਧੀਆ ਵਧੀਆ ਵਧੀਆ। ਬਾਈ ਨਾਲ ਮਿਲੇ ਆ ਹੱਸ ਖੇਡ ਕੇ ਤੇ ਬਹੁਤ ਵਧੀਆ। ਬਾਈ ਦੀਆਂ ਵੀਡੀਓ ਤੁਸੀਂ ਦੇਖਦੇ ਹੋ, ਬਹੁਤ ਵਧੀਆ ਹੁੰਦੀਆਂ, ਤੇ ਆਪਣਾ ਵੀ ਜਿੰਨਾ ਕੁ ਹੋ ਸਕਿਆ ਬਾਈ ਜਰੂਰ ਸਾਥ ਦਿਓ ਤੁਸੀਂ।
ਜੀ ਜੀ ਆਇਆਂ ਨੂੰ ਬਾਈ, ਜਰੂਰ ਬਾਈ।
ਧੰਨਵਾਦ ਬਾਈ।
ਧੰਨਵਾਦ ਬਾਈ ਤੁਹਾਡਾ ਵੀ।
ਸ਼ੁਕਰੀਆ।
ਕੋਈ ਨਾ ਸਹਿਜ, ਠੀਕ ਆ ਬਾਈ, ਜੀ ਆਇਆਂ ਨੂੰ। ਕੋਈ ਨਾ, ਪੈ ਲੈਣ ਦੇ ਪੁੱਤਰ, ਪੈ ਲੈਣ ਦਿਓ, ਮੈਂ ਚੱਕ ਲੂੰਗਾ।